ਸਿਮਰਤ।
ਹਾਂਜੀ।
ਰੋਟੀ ਪਕਾ ਲਈ ਹੈ?
ਹਾਂਜੀ, ਬਣ ਗਈ।
ਅੱਛਾ, ਤੇ ਅਗਰ ਪਾ ਦੇ, ਸਾਹਿਲ ਲਈ ਲੈ ਕੇ ਆਣੀ ਰੋਟੀ, ਉੱਥੇ ਜਾ ਕੇ ਖਾਣੀ ਸੀ।
ਹਾਂਜੀ, ਕਿਉਂ ਨਾ ਤੁਸੀਂ ਇੱਥੇ ਖਾ ਲਓ ਤੇ ਸਾਹਿਲ ਲਈ ਲੈ ਜਾਓ।
ਨਹੀਂ, ਇੱਥੇ ਕੀ ਖਾਣੀ ਹੈ, ਤੂੰ ਪਾ ਦੇ, ਮੈਂ ਜਾਣਾ ਲੈ ਕੇ।
ਕਿੰਨਾ ਕੁ ਟਾਈਮ ਲੱਗਣਾ? ਸਿਰਫ 2 ਮਿੰਟ ਦੀ ਤਾਂ ਗੱਲ ਆ। ਇੱਥੇ ਚੇਅਰ ਲਿਆਓ, ਮੈਂ ਤੁਹਾਨੂੰ ਹੁਣੇ ਗਰਮ ਗਰਮ ਫੁਲਕੇ ਲਾ ਕੇ ਦੇ ਦਿੰਦੀ ਆ। ਨਾਲ ਰੋਟੀ ਖਾ ਲਓ, ਉਹਨਾਂ ਲਈ ਲੈ ਜਾਓ, ਉਹਨਾਂ ਲਈ ਪੈਕ ਕਰ ਦਿੱਤੇ ਆ।
ਤੂੰ ਗੱਲ ਸਮਝਦੀ ਨਹੀਂ ਆ, ਉਹ ਭੁੱਖਾ ਬੈਠਾ ਉੱਥੇ। ਕੋਈ ਨਹੀਂ, ਦੋਵੇਂ ਜਣੇ ਖਾ ਲਾਂਗੇ, ਕੋਈ ਗੱਲ ਨਹੀਂ।
ਤੇ ਏਡੀ ਕਿਹੜੀ ਗੱਲ ਹੈ, ਕੋਈ ਨਾ, ਟਾਈਮ ਕਿੰਨਾ ਕਿਤੇ ਲੱਗਣਾ, ਸਿਰਫ 10 ਮਿੰਟ ਦੀ ਤਾਂ ਸਾਰੀ ਗੱਲ ਆ।
ਤੇ 10 ਮਿੰਟਾਂ ਦੇ ਵਿੱਚ ਉੱਥੇ ਚੱਲ ਜੂਗਾ ਨਾ ਮੈਂ, ਇੱਥੇ ਬਹਿ ਕੇ ਕਿਉਂ ਖਾਣੀ ਮੈਂ? ਰੋਟੀ ਖਾਣੀ ਉੱਥੇ ਖਾ ਲੂੰਗਾ, ਕੋਈ ਗੱਲ ਨਹੀਂ, ਤੂੰ ਪਾ ਦੇ, ਠੀਕ ਹੈ? ਜ਼ਿਆਦਾ ਸੋਚਦੇ, ਜਲਦੀ ਪਾ ਦੇ।
ਪੁੱਤਰ, ਸੁਣਾ, ਤੇਰਾ ਕੰਮ ਕੁਮ ਠੀਕ ਹੈ?
ਠੀਕ ਹੈ ਮੰਮੀ, ਚੱਲੀ ਜਾਂਦਿਆ।
ਹਾਂ, ਕਿੰਨਾ ਚਿਰ ਹੋ ਗਿਆ ਮੈਂ ਨਾ ਤੂੰ ਮੈਨੂੰ ਮਿਲਿਆ, ਨਾ ਕੰਮ ਕੁਮ ਦਾ ਦੱਸਿਆ ਮੈਨੂੰ।
ਮਿਲਦਾ ਰਹਿੰਦਾ ਮੰਮੀ ਤੁਹਾਨੂੰ, ਤੁਹਾਡੀ ਯਾਦਾਸ਼ਤ ਭੁੱਲ ਗਈ ਜਾਪਦੀ ਤੁਹਾਨੂੰ।
ਆਹੋ, ਸਰੀਰ ਜੋ ਹੁਣ ਬੁੱਢਾ ਹੋ ਗਿਆ ਤੇ ਹੋਰ ਯਾਦਾਸ਼ਤ ਤੇ ਆਪੇ ਭੁੱਲਣੀ ਹੋਈ, ਹੋਰ ਕੀ। ਮੈਨੂੰ ਤੇ ਇਹ ਵੀ ਨਹੀਂ ਪਤਾ ਲੱਗਦਾ ਕਿ ਮੈਂ ਰੋਟੀ ਵੀ ਕਾਹਦੇ ਨਾਲ ਖਾਧੀ ਹੈ।
ਮੇਰੀ ਗੱਲ ਸੁਣੋ, ਰਾਣੇ ਉਹਨਾਂ ਦਾ ਫੋਨ ਨਹੀਂ ਆਇਆ ਕੋਈ?
ਉਹਨਾਂ ਦਾ ਫੋਨ ਕਾਹਦੇ ਲਈ ਆਣਾ? ਉਹਨਾਂ ਨੂੰ ਕੀ ਲੋੜ ਮੇਰੀ ਹੁਣ?
ਲੈ, ਆਹ ਕਿਦਾਂ ਦੀ ਗੱਲ ਹੋਈ? ਕਿੰਨੇ ਦਿਨ ਹੋ ਗਏ ਆ, ਮੇਰੇ ਫੋਨ ਤੇ ਵੀ ਨਹੀਂ ਆਇਆ। ਮੈਂ ਸ਼ਾਇਦ ਤੁਹਾਡੇ ਨਾਲ ਗੱਲ ਹੋ ਗਈ ਹੋਵੇ।
ਜੇ ਤੈਨੂੰ ਨਹੀਂ ਆਇਆ ਤਾਂ ਮੈਨੂੰ ਉਹਨਾਂ ਜ਼ਰੂਰ ਕਰਨਾ ਹੈ। ਜੇ ਭੈਣ ਨੂੰ ਨਹੀਂ ਕਰ ਸਕਦੇ ਤਾਂ ਭਾਈ ਨੂੰ ਜ਼ਰੂਰ ਕਰਨਾ ਉਹਨਾਂ ਨੇ। ਉਹਨਾਂ ਕੋਲ ਟਾਈਮ ਕਿੱਥੇ ਹੈਗਾ? ਜਦੋਂ ਕਰਾਣੇ ਰਿਸ਼ਤੇ, ਉਦੋਂ ਭਾਈਆ ਭਾਈਆ ਕਰਦੇ ਸੀ, ਤੇ ਹੁਣ ਹੋ ਗਿਆ ਵਿਆਹ, ਨਾਲ ਦੀਆਂ ਨਾਲ ਲੈ ਗਏ ਆ, ਤੇ ਹੁਣ ਪੁੱਛਦੇ ਨੇ ਭਾਈਆਂ ਨੂੰ।
ਲੈ, ਉਦਾਂ ਹੀ ਹੁਣ ਬਿਜੀ ਹੋ ਗਏ ਆ। ਉਦਾਂ ਵੀ ਥੋੜੀ ਨਾ ਟੈਨਸ਼ਨ ਜੀ ਚੱਲਣ ਡਈ ਸੀ ਘਰ। ਤੁਹਾਨੂੰ ਤੇ ਕੋਈ ਗੱਲ ਦੱਸੀ ਦੀ ਨਹੀਂ ਆ, ਤੁਸੀਂ ਤੇ ਬਿਜੀ ਹੁਣ 24 ਘੰਟੇ ਤੇ ਤੁਹਾਨੂੰ ਕੰਮ, ਕੰਮ, ਕੰਮ। ਤੇ ਮੈਂ ਤੇ ਗਈ ਸੀ, ਥੋੜੇ ਦਿਨ ਹੋਏ ਆ, ਤੁਹਾਨੂੰ ਪਤਾ ਹੀ ਆ, ਤੁਹਾਨੂੰ ਪੁੱਛ ਕੇ ਗਈ ਸੀ।
ਯਾਰ, ਕੰਮ ਤੇ ਹੁੰਦਾ ਹੀ ਆ, ਮੈਂ ਮੰਨਦਾ ਵਾਂ ਕੰਮ 'ਚ ਬੰਦਾ ਬਿਜ਼ੀ ਹੁੰਦਾ। ਇਹ ਥੋੜਾ ਵੀ ਬੰਦੇ ਦਾ ਹਾਲ ਚਾਲ ਹੀ ਨਹੀਂ ਪੁੱਛਣਾ ਮੁੜ ਕੇ। ਆਪਣਾ ਮਤਲਬ ਨਿਕਲ ਗਿਆ ਤੇ ਮੁੜ ਕੇ ਕੋਈ ਗੱਲ ਨਹੀਂ, ਬਾਤ ਨਹੀਂ, ਪੁੱਛਿਆ ਨਹੀਂ ਕਿਸੇ ਨੂੰ, ਹਨਾ? ਉਹ ਤਾਂ ਮਤਲਬੀ ਬੰਦੇ ਆ।
ਚੱਲ ਪੁੱਤਰ, ਤੈਨੂੰ ਨਹੀਂ ਪੁੱਛਾਂਗੇ, ਹੋਰ ਕਿਹਨੂੰ ਪੁੱਛਣਾ?
ਉਹ ਜਾਓ ਝਾਈ ਜੀ, ਸਾਹ ਪੁੱਛਦੇ ਆ।
ਉਹ ਮੰਮੀ ਜੀ, ਗੱਲ ਦੱਸਾਂ ਕੀ ਹੋਈ ਆ ਕਿ ਘਰ 'ਚ ਨਾ ਟੈਨਸ਼ਨ ਚ ਬੜੀ ਆ, ਰਾਣੇ ਦੇ ਘਰ ਨਾ ਕੋਈ ਬੇਬੀ ਨਹੀਂ ਹੋਣ ਡਿਆ ਤੇ ਮੰਮੀ ਨੂੰ ਇਹ ਵੀ ਛੇਤੀ ਛੇਤੀ ਕੋਈ ਬੱਚਾ ਹੋਵੇ ਤੇ ਮੈਂ ਆਹਰੇ ਲੱਗਾ, ਮੈਂ ਦਾਦੀ ਬਣਾਂ। ਤੇ ਹੁਣ ਡਾਕਟਰਾਂ ਨੇ ਕਿਹਾ ਕਿ 6 ਮਹੀਨੇ ਉਹਨਾਂ ਨੂੰ ਮੈਡੀਸਿਨ ਖਾਣੀ ਪਊਗੀ, ਉਸ ਤੋਂ ਬਾਅਦ ਹੀ ਵੇਖਾਂਗੇ। ਤੇ ਹੁਣ ਉਦਾਂ ਉਹ ਟੈਨਸ਼ਨ 'ਚ ਨਹੀਂ ਉਹਨਾਂ ਨੂੰ ਪਤਾ ਲੱਗਾ ਜਾਂ ਕਿੱਦਾਂ ਵਾ। ਉਹ ਤੁਹਾਨੂੰ ਹੀ ਫੋਨ ਕਰਨੇ, ਹੋਰ ਕਿਹਨੂੰ? ਇੱਕੋ ਇੱਕੋ ਤੇ ਜਵਾਈ ਉਹਨਾਂ ਦਾ, ਬੜੇ 10 12 ਜਿਹੜੇ ਵੀ।
ਆਹੋ, ਇੱਕੋ ਇੱਕੋ ਜਵਾਈ ਆ, ਤਾਂ ਹੀ ਕਦਰ ਕਰਨ ਦੇ ਹੈਗੇ। ਬੇਬੀ ਨਹੀਂ ਹੁੰਦਿਆ ਤੇ ਉਹ 'ਚ ਮੇਰਾ ਕੀ ਕਸੂਰ ਹੈਗਾ ਦੱਸ? ਮੇਰਾ ਕੀ ਲੈਣਾ ਦੇਣਾ ਉਹਦੇ 'ਚ?
ਲੈ, ਤੇ ਮੈਂ ਤੁਹਾਨੂੰ ਕਿਹਾ ਵਾ ਕਿ ਤੁਹਾਡਾ ਕਸੂਰ ਹੈ?
ਤੇ ਬੰਦਾ ਫੋਨ ਫਾਨ ਤੇ ਕਰ ਹੀ ਸਕਦਾ ਨਾ ਵੀ ਭਾਈਆ ਠੀਕ ਠਾਕ ਹੈ ਕਿ ਨਹੀਂ ਠੀਕ ਠਾਕ। ਕਦੀ ਉਹਨੇ ਪੁੱਛਿਆ ਫੋਨ ਕਰਕੇ?
ਤੂੰ ਤਾਂ ਉਹਨਾਂ ਦੀ ਸਾਈਡ ਲੈਣੀ ਹਮੇਸ਼ਾ। ਤੂੰ ਮੇਰੇ ਵੱਲ ਦੀ ਗੱਲ ਕਦੀ ਕੀਤੀ ਹੈਗੀ ਅੱਗੇ?
ਮੈਂ ਤੇ ਐਵੇਂ ਤੁਹਾਨੂੰ ਪੁੱਛ ਲਿਆ, ਮੈਂ ਤੇ ਉਦਾਂ ਪੁੱਛਿਆ ਵੀ ਚੱਲ ਬਾਹਰ ਬੂਰ ਕਿਤੇ ਹੁੰਦੇ ਆ ਤੇ ਕਿਸੇ ਵੇਲੇ ਰਾਣੇ ਦਾ ਜਾਂ ਕਿਸੇ ਦਾ ਫੋਨ ਨਾ ਆਇਆ ਹੋਵੇ, ਸਾਹਿਲ ਦਾ। ਐਵੇਂ ਛੇੜ ਲਿਆ ਤੁਹਾਨੂੰ।
ਆਇਆ ਹੁੰਦਾ ਤੇ ਤੈਨੂੰ ਨਾਂ ਦੱਸਦਾ, ਜੇ ਕਦੇ ਉਹਨੇ ਭੁੱਲ ਭੁਲੇਖੇ ਫੋਨ ਕੀਤਾ ਹੁੰਦਾ ਕਿਤੇ ਮੈਨੂੰ ਤੇ। ਆਪਣੇ ਹੀ ਮਾਰਦੀ ਰਹਿੰਦੀ।
ਚੱਲ ਪੁੱਤਰ ਛੱਡ ਪਰੇ, ਕੋਈ ਗੱਲ ਨਹੀਂ ਹੁੰਦੀ, ਫੇਰ ਕੀ ਆ, ਚੱਲ ਕਰ ਦੇਣਗੇ, ਜਾਂ ਟਾਈਮ ਟੂਮ ਲੱਗਾ ਹੋਣਾ ਫੋਨ ਦਾ।
ਉਹ ਝਾਈ ਜੀ, ਤੁਸੀਂ ਵੀ ਉਹਦੇ ਵੱਲ ਦੀਆਂ ਗੱਲਾਂ ਕਰਦੇ ਜੀ।
ਨਹੀਂ ਪੁੱਤਰ, ਜੇ ਕੋਈ ਗੱਲ
ਮੇਰੀ ਗੱਲ ਸੁਣੋ, ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਕੱਲਾ ਕੱਲਾ ਭਾਈ ਆ ਉਹਨਾਂ ਦਾ, ਹੈਂ? ਵੀ ਕਦੇ ਪੁੱਛ ਲੈਣ, ਕਦੇ ਫੋਨ ਤੇ ਹੀ ਮਰ ਜਾਣ, ਕਦੇ ਪੁੱਛ ਲੈਣ ਵੀ ਭਾਈਆ ਕੀ ਹਾਲ ਚਾਲ ਆ, ਤੂੰ ਕਦੀ ਆਇਆ ਨਹੀਂ ਹੁਣ, ਕਿੱਥੇ ਰਹਿ ਗਿਆ ਵਾ, ਕਦੇ ਪੁੱਛ ਨਹੀਂ ਸਕਦੇ?
ਆਹੋ, ਅਸੀਂ ਤੇ ਕਹਿੰਦੇ ਚਲੋ ਚਾਹੀਦਾ ਤੇ ਹੈ ਸੀ ਉਹਨਾਂ ਨੂੰ, ਪਰ ਫਿਰ ਨਹੀਂ ਕਿਸੇ ਦਾ ਟਾਈਮ ਟੂਮ ਲੱਗਾ।
ਅੱਗੇ ਤੇ ਉਹ ਕਹਿੰਦੇ ਸਾਹਿਲ ਵੀ ਮਸ਼ਕਰੀਆਂ ਕਰ ਲੈਂਦਾ ਹੁੰਦਾ ਕਿਤੇ ਭਾਈਏ ਨਾਲ, ਜਦੋਂ ਦਾ ਉਹਦਾ ਵਿਆਹ ਹੋਇਆ ਨਾ, ਉਹਦੇ ਵੀ ਤੇਵਰ ਬਦਲ ਗਏ ਆ।
ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਸਾਰੇ ਕਰ ਲੈਣਗੇ ਤੈਨੂੰ ਫੋਨ, ਕੁਛ ਨਹੀਂ ਕਰ।
ਆਹੋ, ਮੈਨੂੰ ਕਹੀ ਜਾਇਓ।
ਆਹ, ਤੇ ਮੇਰੇ ਪੁੱਤਰ, ਮੈਂ ਤੇ ਤੈਨੂੰ ਕਹਿਣਾ, ਹੋਰ ਕਿਹਨੂੰ ਕਹਿਣਾ?
ਨਹੀਂ,
ਆਪਣੀ ਇਹਨੂੰ ਸਮਝਾਓ ਵੀ ਆਪਣੇ ਭਰਾਵਾਂ ਨੂੰ ਸਮਝਾਵੇ ਜਾ ਕੇ।
ਮੇਰੀ ਇੱਕ ਗੱਲ ਸੁਣੋ, ਜਦੋਂ ਦੇ ਉਹਨਾਂ ਦੇ ਵਿਆਹ ਹੋਏ ਆ, ਸਾਹਿਲ ਦਾ ਵਿਆਹ ਹੋਇਆ, ਤੁਸੀਂ ਵੜੇ ਜੇ ਉੱਥੇ? ਤੁਸੀਂ ਭਾਈਏ ਜੇ, ਵੱਡੇ ਜੇ, ਤੁਹਾਡਾ ਫਰਜ਼ ਨਹੀਂ ਬਣਦਾ ਉੱਥੇ ਜਾ ਕੇ ਪੁੱਛਣ ਦਾ?
ਆਹੋ ਕਿ ਬਿਨ ਬੁਲਾਏ ਮੈਂ ਉੱਥੇ ਚੱਲ ਜਾਵਾਂ, ਹੈਂ? ਮੇਰੀ ਵੀ ਕੋਈ ਇੱਜ਼ਤ ਹੈ, ਹੈਂ? ਆਪਣੇ ਆਪ ਮੈਂ ਜਾਵਾਂ, ਫੇਰ ਉਹ ਕਹਿਣ ਭਾਈਆ ਕਿੱਧਰ ਆ ਗਿਆ ਵਾ, ਹੈਂ? ਉਹਨਾਂ ਦਾ ਫਰਜ਼ ਕੋਈ ਨਹੀਂ ਬਣਦਾ ਕਿ ਭਾਈ ਨੂੰ ਫੋਨ ਕਰਕੇ ਸੱਦਣ।
ਧੀ ਜਵਾਈ ਨਾ ਜਦੋਂ ਮਰਜ਼ੀ ਜਾ ਸਕਦੇ ਆ, ਜ਼ਰੂਰੀ ਨਹੀਂ ਕਿ ਉਹ ਬੁਲਾਉਣ।
ਓ ਮੇਰੀ ਗੱਲ ਸੁਣ, ਧੀ ਜਾ ਸਕਦੀ ਆ, ਜਵਾਈ ਨਹੀਂ ਆਪਣੇ ਆਪ ਜਾਂਦੇ ਹੁੰਦੇ।
ਜਾਣਾ ਵਾ। ਤੇ ਫਿਰ ਗੱਲਾਂ ਤੇ ਉਹੀ ਹੋ ਗਈਆਂ ਨਾ, ਧੀਆਂ ਨੂੰ ਕਹਿੰਦੇ ਆ ਕਿ ਇੱਥੇ ਧੀਆਂ ਬਣ ਕੇ ਰਹੋ, ਨੂੰਹਾਂ ਬਣ ਕੇ, ਤੁਸੀਂ ਨਹੀਂ ਉਹਨਾਂ ਦੇ ਪੁੱਤ ਬਣ ਕੇ ਰਹਿ ਸਕਦੇ?
ਆਹੋ ਕਿ ਮੈਂ ਉੱਥੇ ਜਾ ਕੇ ਬੈਠਾ ਰਹਾਂ।
ਜਵਾਈ ਵੀ ਪੁੱਤ ਹੀ ਹੁੰਦੇ ਆ।
ਅੱਗੇ ਚੱਜ ਨਾਲ ਮੈਨੂੰ ਬੁਲਾਉਂਦੇ ਤੇ ਉੱਥੇ ਜਾਵਾਂ ਤੇ ਹੋਰ ਮੇਰੀ ਚੰਗੀ ਬੇਇੱਜ਼ਤੀ ਕਰਨ, ਹੈਂ, ਚੰਗੇ ਮੈਨੂੰ ਫੁੱਲ ਚੜ੍ਹਾਉਣ, ਭਾਈ ਆ ਗਿਆ ਸਾਡਾ, ਕੋਈ ਗੱਲ ਨਹੀਂ, ਆਪੇ ਆ ਗਿਆ ਮੂੰਹ ਚੁੱਕ ਕੇ।
ਅੱਗੇ ਤੇ ਰਾਣਾ ਮਾੜਾ ਮੋਟਾ ਤਾਂ ਚਲੋ ਕਰਦਾ ਹੁੰਦਾ ਸੀ, ਹੁਣ ਤੇ ਉਹ ਵੀ ਇੰਨਾ ਕਰਦਾ ਵਾ, ਜਦੋਂ ਦਾ ਸਾਹਿਲ ਦਾ ਵਿਆਹ ਹੋਇਆ ਵਾ। ਤੁਸੀਂ ਕਰਾਇਆ ਵਾ?
ਐਵੇਂ ਰੌਲਾ ਪਾਈ ਜਾਂਦੀ ਆ, ਨਾ ਤੈਨੂੰ ਪਤਾ ਨਾ ਕੁਛ, ਐਵੇਂ ਰੌਲਾ ਹੀ ਪਾਈ ਜਾਣਾ ਬਸ।
ਸਾਰਾ ਕੁਛ ਤੁਹਾਨੂੰ ਹੀ ਪਤਾ ਵਾ ਬਸ।
ਆਹੋ, ਪਤਾ ਹੀ ਮੈਨੂੰ।
ਤੁਹਾਨੂੰ ਤੇ ਨਾ ਬਸ ਮੌਕਾ ਚਾਹੀਦਾ ਵਾ ਮੇਰੇ ਭਰਾਵਾਂ ਨੂੰ ਬੋਲਣ ਦਾ ਬਸ।
ਇਹ ਕਰਦੀ ਕੀ ਰਹਿੰਦੀ ਆ ਮੰਮੀ, ਮੈਨੂੰ ਤੇ ਇਹਦੀ ਸਮਝ ਨਹੀਂ ਲੱਗਦੀ। ਹੈਂ? 24 ਘੰਟੇ ਭਰਾ, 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 ਘਰ ਵਾਲਾ ਤੇ ਇਹਨੇ ਕਦੀ ਸਮਝਿਆ ਨਹੀਂ ਮੈਨੂੰ ਆਪਣਾ ਵੀ ਆਪਣਾ ਮੇਰਾ ਘਰ ਵਾਲਾ, ਹੈਂ? 24 ਘੰਟੇ ਭਰਾਵਾਂ ਦੇ ਗੁਣ ਗਾਉਂਦੀ ਰਹਿੰਦੀ।
ਚੱਲ ਪੁੱਤਰ, ਤੇ ਅੱਗੇ ਕਿਹੜੀ ਗੱਲ, ਭਰਾਵਾਂ ਦੇ ਕਿਉਂ ਗੁਣ ਗਾਣੇ ਨੇ, ਦੱਸ? ਤੂੰ ਜੋ ਦਾ ਆਦਮੀ ਉਹੀ ਰਹਿਣਾ ਵਾ ਤੂੰ।
ਆਦਮੀ ਸਮਝੇ ਸਹੀ ਵੀ ਇਹਦੀ ਵੀ ਇੱਜ਼ਤ ਕਰਾਣੀ ਮੈਂ ਉੱਥੇ।
ਹਾਂ, ਕੋਈ ਗੱਲ ਨਹੀਂ, ਕਰਾ ਦੇ।
ਆ ਸੁਣਿਆ ਜੀ ਉਹਨੇ, ਕਹਿੰਦੀ ਆਪਣੇ ਆਪ ਚੱਲ ਜਾਓ ਉਹਨਾਂ ਦੇ, ਬਹਿ ਜਾਓ ਜਾ ਕੇ ਬੂਹੇ ਤੇ, ਹੈਂ?
ਨਹੀਂ, ਚਲੋ ਠੀਕ ਹੈ, ਨਹੀਂ ਆਪਣੇ ਆਪ ਤੇ ਨਹੀਂ ਚਲੋ ਜਾਣਾ ਚਾਹੀਦਾ, ਚਲੋ ਇੱਕ ਵਾਰੀ ਫੋਨ ਹੀ ਬੰਦਾ
ਵੀ ਸਾਲੇ ਪੁੱਛਣ ਨਾ, ਤੇ ਭਾਈ ਜੀਜਾ ਉਹਨਾਂ ਦਾ ਆਪਣੇ ਆਪ ਬੂਹੇ ਜਾ ਕੇ ਬਹਿ ਜਾਏ, ਲਿਖਿਆ ਕਿਤੇ? ਦੱਸੋ ਮੈਨੂੰ, ਕਿਹੜੀ ਕਿਤਾਬ 'ਚ ਲਿਖਿਆ?
ਚੱਲ ਕੋਈ ਗੱਲ ਨਹੀਂ, ਕਰ ਦੇਣਗੇ ਫੋਨ ਐਵੇਂ।
ਇਹਦੀਆਂ ਗੱਲਾਂ ਹੀ ਪੁੱਠੀਆਂ। ਓਏ, ਇਹਨੂੰ ਨਾ ਵਿਮਲ ਨੂੰ ਥੋੜਾ ਸਮਝਾਓ, ਇਹਦੀਆਂ ਗੱਲਾਂ ਹੀ ਸਾਰੀਆਂ ਪੁੱਠੀਆਂ। ਇਹਨਾਂ ਦੇ ਭਰਾ ਵੱਲ ਦੀ, ਇਹਦੇ ਭਰਾ ਵੱਲ ਦੀ ਤੇ ਕੋਈ ਗੱਲ ਕਰੋ ਹੀ ਨਾ।
ਕੋਈ ਨਹੀਂ ਪੁੱਤਰ, ਮੈਂ ਸਮਝਾ
ਆਹ ਮੈਂ ਫੋਨ ਜਿਹਾ ਠੀਕ ਕਰਾਣਾ ਵਾ ਤੇ ਮੈਂ ਕਰਾ ਕੇ ਲਿਆਵਾਂ, ਫੋਨ ਖਰਾਬ ਹੋਇਆ।
ਚੱਲ ਠੀਕ ਹੈ, ਚੱਲ।
ਇਹਨਾਂ ਦਾ ਕੰਮ ਹੀ ਹੈ ਜਨਾਨੀਆਂ ਦਾ, ਕੜੂ ਕੜੂ ਕਰੀ ਜਾਣਾ, ਪੇਕਿਆਂ ਵੱਲ ਦੀ ਗੱਲ ਕਰਦੇ ਰਹਿਣਾ, ਇਹ ਨਹੀਂ ਪਤਾ ਵੀ ਘਰ ਵਾਲਾ ਵੀ ਸਾਡਾ ਕੋਈ ਲੱਗਦਾ ਵਾ।
ਵਿਮਲ।
ਹਾਂਜੀ ਅੰਮੀ।
ਇੱਧਰ ਆ ਇੱਕ ਮਿੰਟ।
ਹਾਂਜੀ।
ਇੱਥੇ ਬੈਠ।
ਕੀ ਹੋਇਆ ਮੰਮੀ?
ਪੁੱਤਰ, ਮੈਂ ਸੁਣਿਆ ਕਿ ਨਾ ਰਣਜੀਤ ਦੇ ਘਰ ਤੇ ਸ਼ੰਮੀ ਘਰ ਬੱਚਾ ਨਹੀਂ ਹੋਣ ਡਿਆ, ਕਿੰਨੇ ਸਾਲ ਹੀ ਹੋ ਗਏ ਨੇ।
ਹਾਂਜੀ ਮੰਮੀ ਜੀ, ਬੜੇ ਡਾਕਟਰਾਂ ਕੋਲ ਦਵਾਈ ਖਵਾ ਲਈ ਆ ਤੇ ਹੁਣ ਤੇ ਦੇਸੀ ਵੀ ਮੰਮੀ ਲੈ ਕੇ ਗਏ ਸੀ ਪਤਾ ਨਹੀਂ ਕਿੱਥੇ, ਦੇਸੀ ਦਵਾਈ ਵੀ ਖਵਾਉਣ ਡਏ ਆ ਤੇ ਪਰ ਹਜੇ ਤੱਕ ਨਾ ਕੋਈ ਫਰਕ ਨਹੀਂ ਪੈਣ ਡਿਆ। ਕੋਈ ਸਮਝ ਨਹੀਂ ਆਉਂਦੀ। ਮੰਮੀ ਵੀ ਟੈਨਸ਼ਨ 'ਚ ਰਹਿੰਦੇ ਆ, ਉਹਨਾਂ ਨੂੰ ਇਹ ਵੀ ਛੇਤੀ ਛੇਤੀ ਮੈਂ ਦਾਦੀ ਬਣਾਂ।
ਹਾਂ, ਤੇ ਫਿਰ ਰੀਝਾਂ ਤੇ ਹੁੰਦੇ ਹੀ ਨੇ, ਹਰ ਕੋਈ ਹੁੰਦਾ ਹੀ ਆ ਨਾ।
ਉਹ ਫਿਰ ਟੈਨਸ਼ਨ 'ਚ ਹੀ ਰਹਿੰਦੇ ਆ, ਉਹਨੂੰ ਵੀ ਫਿਰ ਐਵੇਂ ਖਿੱਚਦੇ ਰਹਿੰਦੇ ਆ, ਬੋਲਦੇ ਰਹਿੰਦੇ। ਹੁਣ ਇਹਦੇ 'ਚ ਉਹਦਾ ਵੀ ਕੀ ਕਸੂਰ ਆ?
ਆਹੋ, ਉਹ ਤੇ ਕਹਿਣਾ, ਇਹ ਤੇ ਪਰਮਾਤਮਾ ਦੀ ਦੇਣ ਹੈ। ਉਹ ਕਹਿਣਾ, ਚੱਲ ਤੂੰ ਇੰਜ ਕਰੀਂ, ਇਹ ਨਾ ਮੇਰੇ ਕੋਲ ਵੀ ਇੱਕ ਦਾਈ ਹੈਗੀ ਹੈ।
ਅੱਛਾ।
ਹਾਂ, ਤੇ ਉਹਦਾ ਸ਼ਰਤੀਆ ਇਲਾਜ ਵੀ ਹੈਗਾ ਈ ਉਹਦਾ। ਤੇ ਇਸ ਤਰ੍ਹਾਂ ਕਰ, ਆਪਣੀ ਮੰਮੀ ਨੂੰ ਨਾ ਮੇਰੇ ਨਾਲ ਗੱਲ ਕਰਾ।
ਚਲੋ ਠੀਕ ਆ। ਹਾਂ। ਮੈਂ ਨਾ ਮੰਮੀ ਦੀ ਗੱਲ ਕਰਾ ਦੂੰਗੀ।
ਹਾਂ, ਮੇਰੀ ਮੰਮੀ ਨਾਲ ਗੱਲ ਕਰਾ।
ਪਰ ਮੰਮੀ, ਤੁਹਾਨੂੰ ਲੱਗਦਾ ਵਾ ਨਾ ਕਿ ਫਰਕ ਪੈ ਜਾਊਗਾ?
ਹਾਂ, ਕੋਈ ਨਹੀਂ, ਲੈ, ਜਦੋਂ ਮਹਾਰਾਜ ਦੇਣ ਤੇ ਆਵੇ ਨਾ, ਉਹ ਛੱਤਾਂ ਪਾੜ ਕੇ ਦੇ ਦਿੰਦਾ। ਫਿਰ ਇੱਕ ਇੱਕ ਨਹੀਂ, ਫਿਰ ਦੋ ਦੋ ਵੀ ਦੇ ਦਿੰਦਾ ਇਕੱਠੇ। ਇਹ ਉਹਦੀ ਮੌਜ ਹੈ।
ਚਲੋ ਕੋਈ ਗੱਲ ਨਹੀਂ ਮੰਮੀ ਜੀ, ਮੈਂ ਨਾ ਮੰਮੀ ਨਾਲ ਫੋਨ ਤੇ ਗੱਲ ਕਰੂੰਗੀ, ਫਿਰ ਤੁਹਾਡੀ ਗੱਲ ਕਰਾ ਦੂੰਗੀ।
ਹਾਂ, ਮੇਰੀ ਨਾ ਜ਼ਰੂਰ ਫੋਨ ਤੇ ਗੱਲ ਕਰਾਈਂ।
ਠੀਕ ਆ।
ਚਲੋ, ਜੇ ਉਹਦੇ ਭਾਗਾਂ 'ਚ ਹੋਏਗਾ, ਮਿਲੇਗਾ, ਐਡੀ ਕਿਹੜੀ ਗੱਲ ਹੈ, ਅਸੀਂ ਕਿਹੜਾ ਕਰਮ ਮਾੜੇ ਕਰਕੇ ਆਏ ਹੋਏ ਆਂ ਧੀਏ।
ਸਾਡੇ ਘਰ ਵੀ ਬੱਚੇ ਦੀ ਕਿਲਕਾਰੀ ਸੁਣੂਗੀ ਤੇ ਵਧੀਆ ਲੱਗੂਗਾ, ਸਾਰੇ ਖੁਸ਼ ਰਹਿਣਗੇ, ਉਹਦੇ ਨਾਲ ਆਹਰੇ ਤੇ ਲੱਗੇ ਰਹਿਣਗੇ।
ਹਾਂ, ਤੇ ਹੋਰ ਕਿਆ, ਮੈਨੂੰ ਪਤਾ ਕਿੰਨੀ ਖੁਸ਼ੀ ਹੋਣੀ ਹੈ।
ਉਹੀ ਨਾ, ਹੁਣ ਸ਼ੰਮੀ ਵੀ ਚਲੋ ਆਪਣੀ ਭੂਆ ਘਰ ਰਹੀ ਆ, ਕਿੱਦਾਂ ਵੀ ਆ, ਹੁਣ ਉਹਦੇ ਘਰ ਵੀ ਬੱਚਾ ਹੋ ਜਾਏਗਾ ਤੇ ਆਰਾਮ ਨਾਲ ਆਪਣੇ ਆਹਰੇ ਲੱਗੀ ਰਹੂਗੀ।
ਆਹਰੇ ਲੱਗੀ ਰਹੇਗੀ, ਹੋਰ ਕੀ, ਨਾਲੇ ਤੈਨੂੰ ਪਤਾ ਬੱਚਿਆਂ ਨਾਲ ਤੇ ਪਤਾ ਨਹੀਂ ਲੱਗਦਾ, ਸਾਰੀ ਦਿਹਾੜੀ ਕਿੱਥੇ ਲੰਘ ਜਾਂਦੀ ਹੈ।
ਜਾਂਦੀ ਆ।
ਹਾਂ, ਚਲੋ ਕੋਈ ਗੱਲ ਨਹੀਂ, ਮਹਾਰਾਜ ਦੇਣ ਵਾਲਾ ਬੈਠਾ ਹੈ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ ਮੰਮੀ, ਫਿਰ ਮੈਂ ਗੱਲ ਕਰਾਉਂਗੀ ਤੁਹਾਡੀ, ਠੀਕ ਆ?
ਨਾ ਇਸ ਤਰ੍ਹਾਂ ਕਰੀਂ, ਗੱਲ ਕਰਾਂਗੀ ਮੇਰੀ।
ਠੀਕ ਆ, ਠੀਕ।
ਹਾਂ, ਹਾਂ।
ਆਈ ਨੀ ਸਿਮਰਤ, ਬੜਾ ਟਾਈਮ ਹੋ ਗਿਆ ਵਾ। ਮੈਨੂੰ ਤੇ ਆਂਦੀ ਦੀਦੀ ਮੈਂ ਹੁਣੇ ਆ ਜਾਣਾ ਵਾ। ਦੁਪਹਿਰ ਦੀ ਰੋਟੀ ਵੀ ਬਣਾਉਣ ਵਾਲੀ ਆ। ਅੱਜ ਤੇ ਸਵੇਰੇ ਸਬਜ਼ੀ ਵੀ ਨਹੀਂ ਬਣੀ। ਪਹਿਲੇ ਭਾਂਡਿਆਂ ਨੂੰ ਹੱਥ ਮਾਰ ਲੈਣੀ, ਫਿਰ ਰੋਟੀ ਰੂਟੀ ਬਣਾ ਲੈਣੀ ਦੁਪਹਿਰ ਦੀ।
ਮੈਨੂੰ ਵਾਹਵਾ ਹੀ ਟਾਈਮ ਲੱਗ ਗਿਆ। ਪਤਾ ਨਹੀਂ ਕੁੜੀ ਨੂੰ ਰੋਟੀ ਰਾਟੀ ਬਣਾ ਕੇ ਦਿੱਤੀ ਆ ਕਿ ਨਹੀਂ ਦਿੱਤੀ, ਬਣਾਈ ਆ ਕਿ ਨਹੀਂ ਬਣਾਈ। ਮੰਮੀ ਵੀ ਆ ਗਈ ਲੱਗਦਾ। ਸਿਮਰਤ।
ਹਾਂਜੀ ਮੰਮੀ, ਪਾਣੀ ਪੀਣਾ ਜੇ?
ਮੈਂ ਮਰ ਜਾਂ, ਤੂੰ ਕੀ ਕਰਨ ਡਈ ਐ? ਤੈਨੂੰ ਮੈਂ ਮਨਾ ਕੀਤਾ ਨਾ ਕੰਮ ਕਰਨ ਤੋਂ। ਉਹ ਕਿੱਥੇ ਆ ਗਈ ਸਿਮਰਤ? ਕਿੱਥੇ ਆ ਸਿਮਰਤ? ਕਿੱਥੇ? ਰੱਖ ਇਹਨੂੰ ਉੱਥੇ, ਧੋ ਹੱਥ, ਧੋ ਹੱਥ, ਹੱਥ ਧੋ, ਨਿਕਲ ਬਾਹਰ ਇੱਥੋਂ, ਨਿਕਲ। ਇੰਨਾ ਮਨਾ ਕਰਨਾ, ਕੁੜੀ ਮੰਨਦੀ ਨਹੀਂ।
ਮੰਮੀ।
ਉਹ ਕਿੱਥੇ ਆ?
ਬਸ ਦੋ ਕੁ ਭਾਂਡੇ ਸੀ।
ਤੂੰ ਚੁੱਪ ਕਰ ਜਾ, ਭਾਂਡਾ ਧੋਤਾ ਤੇ ਧੋਤਾ, ਤੂੰ ਕਿਉਂ? ਤੈਨੂੰ ਮਨਾ ਕੀਤਾ ਸੀ ਨਾ ਮੈਂ।
ਮੰਮੀ, ਉਹ ਨਾ ਪਾਰਲਰ ਤੇ ਚਲ ਗਈ ਆ ਸਿਮਰਤ ਅੱਜ। ਉਹ ਕਹਿੰਦੀ ਮੈਂ ਬੜੇ ਕੰਮ ਕਰਾਉਣ ਵਾਲੇ ਆ, ਕਿੰਨਾ ਚਿਰ ਹੋ ਗਿਆ, ਆਂਦੀ ਮੈਂ ਕੰਮ 'ਚ ਹੀ ਧੱਸੀ ਪਈ, ਮੇਰੇ ਕੋਲ ਜਾਇਆ ਨਹੀਂ ਜਾਂਦਾ। ਥਰੈਡਿੰਗ ਥਰੂਡਿੰਗ, ਫੇਸ਼ੀਅਲ ਸਭ ਕੁਝ ਕਰਾਉਣਾ ਅੱਜ ਉਹਨੇ।
ਮਰ ਗਈ ਸੀ ਉਹ? ਅੱਗ ਲੱਗੀ ਸੀ ਉਹਨੂੰ ਪਾਰਲਰ ਜਾਣ ਦੀ? ਮੈਂ ਮਰ ਤੇ ਨਹੀਂ ਜਾਣਾ, ਮੈਂ ਵਾਪਸ ਆ ਜਾਂਦੀ, ਚਲੀ ਜਾਂਦੀ ਫਿਰ। ਮੈਂ ਆ ਕੇ ਜਦੋਂ ਘਰ ਸਾਂਭ ਲੈਂਦੀ, ਉਹ ਨਿਕਲ ਜਾਂਦੀ। ਮੇਰੇ ਬਾਅਦੋਂ ਕਿਉਂ ਗਈ? ਮੈਂ ਉੱਥੇ ਥੋੜੀ ਬਹਿ ਜਾਣਾ ਸੀ। ਚੱਲ ਤੂੰ ਨਿਕਲ ਬਾਹਰ, ਬਿਲਕੁਲ ਕੰਮ ਨਹੀਂ ਕਰ, ਤੈਨੂੰ ਮਨਾ ਕੀਤਾ ਨਾ ਕੰਮ ਤੋਂ ਮੈਂ।
ਮੰਮੀ, ਬਸ ਥੋੜਾ ਹੀ ਰਹਿ ਗਿਆ।
ਤੂੰ ਚੱਲ, ਨਹੀਂ ਤੇ ਮੈਂ ਧੱਕੇ ਮਾਰ ਕੇ ਬਾਹਰ ਕੱਢਣਾ ਈ ਤੈਨੂੰ। ਇਹ ਵੀ ਏਡੀ ਢੀਠ ਹੈ ਨਾ, ਮੰਨਦੀ ਨਹੀਂ, ਕੋਈ ਗੱਲ ਸੁਣਦੀ ਨਹੀਂ। ਆਵੇ ਸਾਰੀ ਭੰਡੋਰ ਇਹਨੇ ਮਾਂਜ ਛੱਡੀ ਜੋ। ਹੈਂ, ਉਹ ਚੁੱਪ ਕਰਕੇ ਨਿਕਲ ਗਈ ਤੇ ਮੈਨੂੰ ਉਡੀਕ ਲੈਂਦੀ ਵੀ ਮੰਮੀ ਆਊਗੀ ਤੇ ਦੱਸ ਕੇ ਤੇ ਚਲੀ ਜਾਊਗੀ, ਤੇ ਮੇਰੇ ਬਾਦੋਂ ਹੀ ਨਿਕਲ ਗਈ। ਆ ਉਹਨੇ ਦਾਅ ਲਾ ਕੇ ਤੇ ਭਾਂਡੇ ਮਾਂਜ ਛੱਡੇ, ਦੱਸ। ਇੰਨੀ ਉਹਨੂੰ ਆਖਰ ਆਈ ਭਾਂਡੇ ਮਾਂਜਣ ਦੀ। ਇੰਨਾ ਮਨਾ ਕਰਦੀ ਇਹ ਕੁੜੀ, ਮੁੜਦੀ ਨਹੀਂ, ਇਹਨੇ ਕੋਈ ਨਾ ਕੋਈ ਚੰਦ ਚਾੜ੍ਹਨਾ ਹੀ ਲੱਗਦਾ ਮੈਨੂੰ। ਕੀ ਕਰਾਂ ਇਹਨਾਂ ਦਾ, ਮੈਨੂੰ ਤੇ ਕੋਈ ਸਮਝ ਨਹੀਂ ਆਉਂਦੀ।
ਹੇ ਰੱਬਾ, ਸਿਮਰਤ ਹਲੇ ਤੱਕ ਨਹੀਂ ਆਈ ਹੈਗੀ। ਮੈਨੂੰ ਕਹਿੰਦੀ ਸੀ ਮੰਮੀ ਦੇ ਆਉਣ ਤੋਂ ਪਹਿਲੇ ਪਹਿਲੇ ਨਾ ਮੈਂ ਘਰ ਆ ਜਾਊਂਗੀ। ਚੁੱਕ ਲਾ ਭੈਣ ਫੋਨ। ਮੈਂ ਹੁਣ ਮੰਮੀ ਨੂੰ ਕੀ ਕਵਾਂ ਘੜੀ ਘੜੀ ਕਿ ਕਿਉਂ ਨਹੀਂ ਆਈ, ਇੰਨਾ ਟਾਈਮ ਲਾਤਾ, ਉਹਨਾਂ ਨੇ ਗਾਲਾਂ ਕੱਢਣ ਲੱਗ ਪੈਣਾ ਵਾ। ਇਹ ਕੀ ਕੁੜੀ ਆਈ? ਏਡੀ ਸ਼ਦੈਣ ਕੁੜੀ ਆ ਨਾ, ਨਾ ਫੋਨ ਚੁੱਕਣ ਡਈ ਆ। ਡਈ ਹੋਣੀ ਆ ਫੇਸ਼ੀਅਲ ਫੂਸ਼ੀਅਲ ਕਰਾਉਣ। ਮੈਨੂੰ ਆਂਦੀ ਸੀ ਵੀ ਇਹ ਸਬਜ਼ੀ ਦੇ ਟਾਈਮ ਨੂੰ ਮੈਂ ਆ ਜਾਣਾ। ਹੁਣ ਮੈਂ ਮੰਮੀ ਨੂੰ ਜੇ ਦੱਸਿਆ ਨਾ ਕਿ ਸਬਜ਼ੀ ਵੀ ਨਹੀਂ ਬਣੀ ਹੈਗੀ ਸਵੇਰ ਦੀ, ਤੇ ਮੰਮੀ ਨੇ ਹੋਰ ਰੌਲਾ ਪਾਉਣ ਲੱਗ ਪੈਣਾ। ਕੋਈ ਹਾਲ ਨਹੀਂ ਹੈ ਕੁੜੀ ਦਾ, ਕਹਿ ਕੇ ਕੁਛ ਜਾਂਦੀ ਆ ਤੇ ਕਰਦੀ ਕੁਛ ਆ। ਮੈਂ ਦੱਸ ਕਿੰਨਾ ਕੁ ਪਰਦਾ ਪਾਈ ਜਾਵਾਂ ਹੁਣ ਇਹਦੀਆਂ ਗੱਲਾਂ ਤੇ। ਉੱਥੇ ਜਾ ਕੇ ਕੋਈ ਫਿਕਰ ਹੀ ਨਹੀਂ, ਨਾ ਫੋਨ ਚੁੱਕਣ ਡਈ ਆ ਵੀ ਕਿੰਨੇ ਵਜੇ ਆਉਣਾ, ਕਿੰਨੇ ਵਜੇ ਨਹੀਂ। ਸਿਆਪਾ, ਰੋਟੀ ਦੁਕਾਨ ਤੇ ਵੀ ਜਾਣੀ ਆ।
ਕਿੱਥੇ ਕਿਤੇ ਆ ਲੈ, ਕਿਹਦਾ ਫੋਨ ਆ ਗਿਆ? ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਹੋਰ ਬਿਮਲ, ਕੀ ਹਾਲ ਚਾਲ ਹੈ?
ਹਾਲ ਚਾਲ ਤੇ ਠੀਕ ਆ ਮੰਮੀ, ਫੋਨ ਕਿਉਂ ਕੱਟੀ ਜਾਂਦੇ? ਮੈਂ ਕਦੋਂ ਦਾ ਤੁਹਾਨੂੰ ਫੋਨ ਕਰਨ ਡਈ ਆਂ।
ਉਹ ਤੋਂ ਉਹ ਜਿਹੜੀ 3 ਨੰਬਰ ਗਲੀ 'ਚ ਨਾ, ਉਹ ਆਂਟੀ ਇੱਕ ਬਿਮਾਰ ਸੀ ਤੇ ਮੈਂ ਉਹਦਾ ਪਤਾ ਲੈਣ ਗਈ ਹੋਈ ਸੀਗੀ, ਤਾਂ ਨਹੀਂ ਤੇਰਾ ਫੋਨ ਚੁੱਕਣ ਡਈ ਮੈਂ। ਹੁਣ ਮੈਂ ਘਰ ਆਈ ਹਾਂ ਤੇ ਤੇਰਾ ਫੋਨ ਹੁਣ ਚੁੱਕਿਆ ਮੈਂ। ਹੋਰ ਦੱਸ।
ਮੈਂ ਸੋਚਾਂ ਪਤਾ ਨਹੀਂ ਕਿਉਂ ਮੰਮੀ ਫੋਨ ਕੱਟੀ ਜਾਂਦੇ ਆ, ਠੀਕ ਠਾਕ ਹੈ ਸਭ?
ਰਾਜੂ ਦਾ ਕੀ ਹਾਲ ਈ?
ਰਾਜੂ ਠੀਕ ਨੇ, ਹੁਣੇ ਗੁੱਸਾ ਕਰਕੇ ਹਟੇ ਆ ਮੇਰੇ ਨਾਲ।
ਤੇ ਤੂੰ ਕਿਹੜਾ ਫੇਰਾ ਮਾਰਿਆ? ਤੇ ਦੋ ਵਾਰਾਂ ਤੂੰ ਕੱਲੀ ਆ ਗਈ ਆ, ਇਹ ਨਹੀਂ ਵੀ ਉਹਨੂੰ ਲੈ ਕੇ ਤੇ ਇੱਕ ਵਾਰ ਫੇਰਾ ਮਾਰ ਆਵਾਂ। ਤੇਰਾ ਫਰਜ਼।
ਮੰਮੀ, ਮੈਂ ਉਹਨਾਂ ਨੂੰ ਲੈ ਕੇ ਆਵਾਂ? ਉਹ ਮੈਨੂੰ ਕਹਿੰਦੇ ਆ ਕਿ ਇਹਨਾਂ ਨੇ ਮੈਨੂੰ ਕਦੀ ਫੋਨ ਨਹੀਂ ਕੀਤਾ। ਜਦੋਂ ਸਾਹਿਲ ਦਾ ਵਿਆਹ ਕਰਨਾ ਸੀ, ਉਦੋਂ ਮੈਨੂੰ ਉੱਥੋਂ ਘਰੋਂ ਨਹੀਂ ਸੀ ਆਉਣ ਦਿੰਦੇ ਕਿ ਨਹੀਂ, ਇੱਥੇ ਹੀ ਰਹੋ ਭਾਜੀ, ਇੱਥੇ ਹੀ ਰਹੋ ਜਿੰਨਾ ਚਿਰ ਵਿਆਹ ਨਹੀਂ ਹੋ ਜਾਂਦਾ। ਤੇ ਆਂਹਦੇ ਜਦੋਂ ਦਾ ਵਿਆਹ ਹੋ ਗਿਆ ਵਾ ਤੇ ਮੈਨੂੰ ਪੁੱਛਿਆ ਵੀ ਨਹੀਂਗਾ ਵੀ ਭਾਜੀ ਕਿੱਥੇ ਆ।
ਨਹੀਂ ਨਹੀਂ, ਤੂੰ ਹੁਣ ਐਤਕੀ ਆਏਂਗੀ, ਤੂੰ ਨਾਲ ਲੈ ਕੇ ਆਉਣਾ। ਹੋਰ ਬੱਚੇ ਠੀਕ ਐ?
ਹਾਂ, ਬੱਚੇ ਠੀਕ ਨੇ। ਤੁਸੀਂ ਉਹਨਾਂ ਨੂੰ ਹੀ ਫੋਨ ਕਰਦੇ ਹੋ, ਮੇਰੇ ਕਹਿਣ ਨਾਲ ਨਹੀਂ, ਉਹਨਾਂ ਨੂੰ ਬੜਾ ਗੁੱਸਾ ਜੇ।
ਚਲ ਕੋਈ ਨਾ।
ਫੋਨ ਨਹੀਂ ਕੀਤਾ।
ਕੋਈ ਨਾ, ਮੈਂ ਆਪੇ ਕਰ ਲਾਂਗੀ ਫੋਨ। ਹੋਰ ਤੇਰੀ ਸੱਸ ਠੀਕ ਐ?
ਹਾਂਜੀ ਮੰਮੀ ਜੀ, ਸਭ ਠੀਕ ਆ। ਤੇ ਆਹੀ ਗੱਲਾਂ ਚੱਲਣ ਡਈਆਂ ਸੀ ਤੇ ਮੰਮੀ ਜੀ ਨਾਲ ਫਿਰ ਮੇਰੀ ਗੱਲ ਹੋਈ ਕਿ ਏਦਾਂ ਉਹਦੇ ਘਰ ਬੱਚਾ ਨਹੀਂ ਹੋਣ ਡਿਆ ਰਣਜੀਤ ਘਰ। ਤੇ ਮੰਮੀ ਨਾ ਕਹਿਣ ਡਏ ਸੀ ਕਿ ਮੇਰੀ ਗੱਲ ਕਰਾਈਂ ਮੰਮੀ ਨਾਲ।
ਅੱਛਾ।
ਹਾਂਜੀ, ਆਂਹਦੇ ਕੋਈ ਸਰੂ ਪਿੰਡ ਆ ਕੋਈ, ਉੱਥੇ ਨਾ ਕੋਈ ਮਤਲਬ ਕਿ ਦਾਈ ਆ ਤੇ ਉੱਥੋਂ ਦਵਾਈ ਖਵਾਓ ਤੇ ਛੇਤੀ ਆ ਫਰਕ ਪੈਂਦਾ ਵਾ।
ਤੈਨੂੰ ਪਤਾ ਤਾਂ ਹੈਗਾ ਪੁੱਤ, ਫੇਰ ਮੈਂ ਉਦਣ ਅਜੇ ਇੱਕ ਦਾਈ ਕੋਲ ਮੈਂ ਦਵਾਈ ਲਿਆਈ ਉਹਦੀ। ਉਹ ਦੋ ਕੁ ਪੁੜੀਆਂ ਰਹਿ ਗਈਆਂ ਖਰੇ, ਦੋ ਕੁ ਪੁੜੀਆਂ ਰਹਿ ਗਈਆਂ ਈ ਖਾਣ ਵਾਲੀਆਂ। ਤੇ ਉਹ ਹੁਣ ਛੱਡ ਦਈਏ ਤੇ ਤੇਰੇ ਨਾਲ ਚੱਲਾਂ ਮੈਂ ਹੁਣ?
ਮੰਮੀ, ਮੈਨੂੰ ਨਹੀਂ ਪਤਾ, ਮੈਂ ਤੇ ਸਿਰਫ ਤੁਹਾਨੂੰ ਦੱਸਣ ਡਈ ਆ ਕਿ ਮੰਮੀ ਏਦਾਂ ਕਹਿਣ ਡਏ ਸੀ, ਪਰ ਮੰਮੀ ਕੀ ਪਤਾ ਕਿ ਉੱਥੇ ਮਿਹਰ ਹੋਈ ਜਾਵੇ। ਉੱਥੇ ਕਹਿੰਦੇ ਬੜੇ ਲੋਕਾਂ ਤੇ ਕਿਰਪਾ ਹੋਈ ਆ ਬਾਬੇ ਦੀ।
ਅੱਛਾ, ਚਲੋ ਕੋਈ ਗੱਲ ਨਹੀਂ, ਵੇਖ ਲਾਂਗੇ। ਕਰਦੀ ਆ ਸ਼ੰਮੀ ਨੂੰ ਮੈਂ, ਪੁੱਛਦੀ ਆ। ਠੀਕ ਐ।
ਕੋਈ ਨਾ, ਗੱਲ ਕਰ ਲਓ ਤੇ ਰਣਜੀਤ ਨਾਲ ਵੀ ਗੱਲ ਕਰ ਲਿਓ।
ਆਹੋ, ਤੇ ਰਣਜੀਤ ਨਾਲ ਵੀ ਕਰੂੰਗੀ।
ਕੇ ਵੇਖ ਲੈਂਦੇ ਆ।
ਠੀਕ ਆ, ਖਵਾ ਲੈਨੇ, ਕੋਈ ਨਹੀਂ, ਪਰ ਸਾਨੂੰ ਤੇ ਜੀ ਚਾਹੀਦਾ। ਜਿੱਥੋਂ ਮਿਹਰ ਪੈ ਜੇ ਆਪਾਂ ਉੱਥੇ ਚੱਲ ਜਾਂਗੇ। ਧੱਕੇ ਹੀ ਖਾਣ ਡਈ ਇਹਨਾਂ ਦੇ ਮਗਰ ਮੈਂ, ਇਹਨਾਂ ਦੇ ਚੱਲਦੇ ਹੀ ਖਾਣ ਡਈ ਆ। ਇਹਨਾਂ ਦੇ ਫਿਰ ਵੀ ਮੂੰਹ ਸਿੱਧੇ ਨਹੀਂ ਹੁੰਦੇ।
ਕੋਈ ਨਹੀਂ ਮੰਮੀ, ਮਾਵਾਂ ਨੇ ਖਾਣੇ ਹੁੰਦੇ ਆ ਮਾਂ ਬੱਚਿਆਂ ਕਰਕੇ, ਤੇ ਕੋਈ ਗੱਲ ਨਹੀਂ, ਸਾਡਾ ਫਰਜ਼ ਆ ਤੇ ਆਪਾਂ ਇੱਕ ਖਵਾ ਲੈਂਦੇ ਆ ਦਵਾਈ ਇੱਕ ਵਾਰੀ ਹੋਰ ਇੱਥੋਂ ਵੀ, ਤੇ ਕੀ ਪਤਾ ਮੰਮੀ ਤੇ ਪੂਰਾ ਐਂ ਕਹਿਣ ਡਏ ਆ ਕਿ ਨਹੀਂ, ਉੱਥੋਂ ਮਿਹਰ ਹੋਊਗੀ, ਹੋਊਗੀ। ਤੁਸੀਂ ਇੱਕ ਵਾਰੀ ਦਵਾਈ ਖਵਾ ਕੇ ਵੇਖੋ।
ਪੁੱਤ, ਮੈਂ ਤੇ ਖੱਜਲ ਹੋਣ ਨੂੰ ਤਿਆਰ ਆ। ਰਾਣਾ ਬੜਾ ਮਾੜਾ ਚੰਗਾ ਬੋਲ ਦਿੰਦਾ ਈ, ਫਿਰ ਉਹ ਖਿੱਚ ਚੜਾਉਂਦਾ ਈ ਉਹ ਮੇਰੇ ਨਾਲ, ਮਾਤਾ ਲੈ ਕੇ ਤੁਰੀ ਰਹਿੰਦੀ ਫਲਾਣ ਢਿੰਗਾਣ। ਮੈਂ ਇਹਨਾਂ ਨੂੰ ਲੈ ਕੇ ਤੁਰੀ ਰਹਿੰਦੀ, ਇਹਨਾਂ ਦੇ ਭਲੇ ਵਾਸਤੇ ਜਾਂਦੀ ਆ। ਮੇਰਾ ਕੀ ਜੀ ਕਰਦਾ ਧੱਕੇ ਖਾਣ ਨੂੰ?
ਹਾਂ ਮੰਮੀ, ਇਹ ਤੇ ਗੱਲ ਠੀਕ ਆ, ਤੁਹਾਨੂੰ ਕਿਹੜਾ ਇਹਨਾਂ ਕਰਕੇ ਤੁਰੇ ਫਿਰਦੇ, ਅੰਤਰੀ ਇੰਨੀ ਗਰਮੀ ਅੱਤ ਦੀ।
ਮੈਂ ਆਪਣੀ ਸ਼ੂਗਰ ਨਹੀਂ ਵੇਂਹਦੀ, ਕੁਛ ਨਹੀਂ ਵੇਂਹਦੀ, ਇਹਨਾਂ ਦੇ ਨਾਲ ਹੀ ਤੁਰੀ ਫਿਰਦੀ ਰਹਿੰਦੀ ਆ ਮੈਂ, ਵੀ ਚੱਲ ਰੱਬ ਇਹਨਾਂ ਨੂੰ ਜੀ ਦੇਵੇ ਤੇ ਮੈਨੂੰ ਵੀ ਠੰਡ ਪਵੇ ਵੀ ਚੱਲ ਘਰ 'ਚ ਜੀ ਆਇਆ। ਚੱਲ ਕੋਈ ਨਹੀਂ, ਮੈਂ ਸਲਾਹ ਕਰਕੇ ਉੱਥੋਂ ਖਵਾ ਲਾਂਗੇ ਆਪਾਂ।
ਹਾਂਜੀ ਹਾਂਜੀ ਮੰਮੀ, ਚਲੋ ਕੋਈ ਨਹੀਂ, ਗੱਲ ਕਰ ਲਓ ਇਹਨਾਂ ਦੋਵਾਂ ਨਾਲ।
ਚੱਲ ਠੀਕ ਹੈ ਪੁੱਤ, ਤੇ ਆਵੀਂ ਰਾਜੂ ਨੂੰ ਲੈ ਕੇ ਤੇ ਫੇਰਾ ਮਾਰੀਂ।
ਠੀਕ ਆ, ਕੋਈ ਨਹੀਂ ਮੰਮੀ, ਮੈਂ ਆਊਂਗੀ।
ਕੋਈ ਨਹੀਂ, ਮੈਂ ਕਰੂੰਗੀ ਰਾਜੂ ਨੂੰ ਵੀ ਫੋਨ। ਚੱਲ ਠੀਕ ਹੈ ਮੇਰਾ ਪੁੱਤ, ਰੱਖ।
ਓਕੇ।
ਓਕੇ ਬੇਟਾ।
ਚੱਲ, ਕੁੜੀ ਆਪਣੇ ਥਾਂ ਗੁੱਸਾ ਕਰੀ ਫਿਰਨ ਡਈ, ਜਵਾਈ ਆਪਣੇ ਥਾਂ ਗੁੱਸਾ ਕਰੀ ਫਿਰਨ ਡਿਆ। ਦੱਸ ਮੈਂ ਕਿਹਨੂੰ ਕਿਹਨੂੰ ਮਨਾਵਾਂ? ਜੇ ਇਹਨਾਂ ਨੂੰ ਲੈ ਕੇ ਤੁਰਦੀ, ਇਹ 36 ਗੱਲਾਂ ਕਰਦੇ ਮੇਰੇ ਨਾਲ ਜਾਣ ਲੱਗੇ। ਹੈ, ਤੁਹਾਡੇ ਚਲਦੇ ਮੈਂ ਠੇਡੇ ਠੁੱਡੇ ਖਾਣ ਡਈ ਆ ਲੋਕਾਂ ਦੇ। ਰਾਹਾਂ ਨਾ ਰਾਹ ਵੇਹਨੀ ਆ, ਦਿਨ ਨਾ ਮੈਂ ਰਾਤ ਵੇਹਨੀ, ਸ਼ੂਗਰ ਨਾ ਮੈਂ ਆਪਣੀ ਵੇਹਨੀ ਆ। ਮੈਂ ਤੁਰੀ ਰਹਿਨੀ ਆ ਵੀ ਜਿੱਥੇ ਮੈਨੂੰ ਦੱਸਦਾ ਕੋਈ ਮੈਂ ਉੱਥੇ ਚੱਲੀ, ਰੱਬ ਮੈਨੂੰ ਕਿਤੇ ਹੀ ਖੈਰ ਪਾ ਦੇ, ਮੇਰੀ ਝੋਲੀ ਕਿਤੇ ਹੀ ਭਰ ਦੇਵੇ। ਮਗਰ ਇਹ ਮੇਰੀ ਸੁਣਦੇ ਹੀ ਨਹੀਂ। ਕੁੜੀ ਹੁਣ ਦੱਸਣ ਡਈ ਆ। ਚੱਲ ਕੋਈ ਨਹੀਂ, ਰਾਣਾ ਆਉਂਦਾ ਤੇ ਮੈਂ ਪੁੱਛਦੀ ਆ।
ਕੀ ਹੋਇਆ ਮੰਮੀ ਜੀ? ਕਿਹਦਾ ਫੋਨ ਸੀ?
ਫੋਨ ਕਿਹਦਾ ਹੋਣਾ, ਵਿਮਲ ਦਾ ਸੀ ਉਹ ਫੋਨ।
ਅੱਛਾ, ਵਿਮਲ ਦੀਦੀ ਦਾ?
ਆਹੋ, ਵਿਮਲ ਦਾ ਫੋਨ ਸੀ।
ਹੋਰ ਠੀਕ ਠਾਕ ਨੇ ਸਭ?
ਸਭ ਠੀਕ ਹੈ। ਉਹ ਜਵਾਈ ਭਾਈ ਗੁੱਸਾ ਕਰਦਾ ਪਿਆ ਵੀ ਮੈਨੂੰ ਇਹਨਾਂ ਨੇ ਕਦੀ ਫੋਨ ਨਹੀਂ ਕੀਤਾ।
ਅੱਛਾ।
ਹੈਂ, ਤੇ ਨਾ ਮੰਮੀ ਨੇ ਮੈਨੂੰ ਕਦੀ ਫੋਨ ਕੀਤਾ ਹੈ। ਤੇ ਯਾਦ ਨਹੀਂ ਕਰਦੇ। ਉਦੋਂ ਜਦੋਂ ਵਿਆਹ ਕਰਾਉਣਾ ਸੀ, ਉਦੋਂ ਸਾਰੇ ਫੋਨ ਕਰਦੇ ਸੀ, ਸਾਰੇ ਆਂਹਦੇ ਜੀਜਾ ਜਾਈਂ ਨਾ, ਜਾਈਂ ਨਾ ਭਾਈਆ ਜਾਈਂ ਨਾ, ਤੇ ਹੁਣ ਕਿਸੇ ਨੇ ਪੁੱਛਿਆ ਤੱਕ ਨਹੀਂ।
ਕੋਈ ਗੱਲ ਨਹੀਂ ਮੰਮੀ ਜੀ, ਅੱਜ ਆਉਂਦੇ ਆ ਨਾ ਤੇ ਮੈਂ ਉਹਨਾਂ ਨੂੰ ਕਹਿੰਨੀ ਆ ਵੀ ਤੁਸੀਂ ਰਾਜੂ ਭਾਜੀ ਨੂੰ ਨਾ ਫੋਨ ਕਰਕੇ ਹਾਲ ਚਾਲ ਪੁੱਛ ਲਓ। ਗਲਤੀ ਇਹਨਾਂ ਦੀ ਵੀ ਆ, ਇਹਨਾਂ ਨੂੰ ਫੋਨ ਕਰਨਾ ਚਾਹੀਦਾ ਆ ਨਾ। ਫਿਰ ਉਹਨਾਂ ਨੇ ਤੇ ਇਹੋ ਕੁਝ ਹੀ ਕਹਿਣਾ ਵਾ ਵੀ ਹੁਣ ਮੈਨੂੰ ਯਾਦ ਨਹੀਂ ਕਰਦੇ।
ਅੱਛਾ, ਭਾਂਡੇ ਤਾਂ ਤੂੰ ਮਾਂਜਣ ਡਈ ਸਾਂ, ਸਬਜ਼ੀ ਕੀ ਬਣਾ ਕੇ ਗਈ ਉਹ?
ਮੰਮੀ ਜੀ, ਸਬਜ਼ੀ ਕੋਈ ਵੀ ਨਹੀਂ ਬਣਾ ਕੇ ਗਈ। ਉਹ ਤੇ ਤੁਹਾਡੇ ਮਗਰੇ ਮਗਰੇ ਹੀ ਚਲ ਗਈ ਸੀ ਤੇ ਕਹਿੰਦੀ ਸੀ ਕਿ ਮੈਂ ਛੇਤੀ ਆ ਜਾਣਾ ਵਾ। ਕੋਈ ਗੱਲ ਨਹੀਂ ਮੰਮੀ, ਕੱਦੂ ਪਏ ਹੋਏ ਆ, ਮੈਂ ਗੰਢੇ ਗੁੰਡੇ ਚੀਰ ਕੇ ਆਪਣੇ ਆਪ ਕੱਦੂ ਬਣਾ ਲੈਣੇ। ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਝੱਟ ਮੈਂ ਬਣਾ ਲੈਣੇ ਆ।
ਤੈਨੂੰ ਤੇ ਮੈਂ ਕੰਮ ਤੋਂ ਮਨਾ ਕੀਤਾ, ਤੂੰ ਕੀ ਮੈਨੂੰ ਟੈਨਸ਼ਨ ਦਵਾਣੀ, ਮੈਨੂੰ ਤੇਰੀ ਟੈਨਸ਼ਨ ਹੋ ਜਾਂਦੀ ਓ।
ਮੰਮੀ, ਕੁਝ ਨਹੀਂ ਹੁੰਦਾ, ਰੋਟੀ ਬਣਾਉਣੀ ਆ, ਮੈਂ ਕਿਹੜਾ ਕੱਪੜੇ ਧੋਂਦੀ ਆ?
ਰਹਿਣ ਦੇ ਤੂੰ, ਮੈਨੂੰ ਫੜਾ ਸਬਜ਼ੀ, ਮੈਂ ਕੱਟਦੀ ਆ ਤੇ ਫਿਰ ਮੈਂ ਆਪੇ ਤੜਕਾ ਲਾਉਣੀ ਆ। ਤੂੰ ਨਹੀਂ ਕਰਨਾ ਕੁਛ ਵੀ।
ਚਲੋ ਠੀਕ।
ਨਾਲੇ ਨਾ ਵਿਮਲ ਦਾ ਮੈਨੂੰ ਫੋਨ ਆਇਆ ਪੁੱਤ, ਉਹਦੀ ਸੱਸ ਆਂਦੀ ਸੀ, ਕੋਈ ਸਰੂ ਪਿੰਡ ਆ, ਸਰੂ ਪਿੰਡ।
ਹਾਂਜੀ।
ਉੱਥੇ ਨਾ ਕੋਈ ਦਾਈ ਆ ਤੇ ਬੜੀ ਸ਼ਰਤੀਆ ਦਵਾਈ ਦਿੰਦੀ ਆ ਤੇ ਆਪਾਂ ਸਵੇਰੇ ਉੱਥੇ ਜਾਣਾ ਵਾ।
ਮੰਮੀ, ਉੱਥੇ ਕੀ ਕਰਨਾ ਹੁਣ ਆਪਾਂ ਜਾ ਕੇ?
ਪੁੱਤ, ਦਵਾਈ ਲਿਆਉਣੀ ਤੇਰੇ ਵਾਸਤੇ, ਠੇਡੇ ਖਾਣ ਡਈ ਆ, ਹੋਰ ਕਿਹਦੇ ਵਾਸਤੇ ਜਾਣਾ ਮੈਂ? ਤੂੰ ਸਮਝ ਗੱਲ ਨੂੰ ਪੁੱਤ, ਮੇਰੇ ਨਾਲੋਂ ਜ਼ਿਆਦਾ ਤੈਨੂੰ ਚਿੰਤਾ ਹੋਣੀ ਚਾਹੀਦੀ, ਮਗਰ ਤੇਰੇ ਨਾਲੋਂ ਜ਼ਿਆਦਾ ਮੈਨੂੰ ਚਿੰਤਾ ਲੱਗੀ ਪਈ ਆ ਵੀ ਮੈਂ ਉੱਥੇ ਲੈ ਜਾਂ, ਉੱਥੇ ਲੈ ਜਾਂ, ਕਿਤੇ ਉਹ ਮੇਰੇ ਬੱਚੇ ਦੇ ਖੈਰ ਪੈ ਜਾਏ।
ਮੰਮੀ ਜੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸਮਝਦੀ ਆ। ਵੇਖੋ, ਆਪਾਂ ਇੱਕ ਪਾਸੇ ਦਵਾਈ ਖਾਣ ਡਏ ਆ ਹੱਲੇ, ਉਧਰ ਛੱਡ ਕੇ ਹੁਣ ਸਰੂ ਪਿੰਡ ਤੁਰ ਪਾਂਗੇ ਆਪਾਂ। ਹੁਣ ਉਹ ਦਵਾਈ ਅਜੇ ਪੂਰੀ ਨਹੀਂ ਹੋਈ।
ਕਿੰਨੀਆਂ ਪੁੜੀਆਂ ਰਹਿੰਦੀਆਂ ਉਹ?
ਦੋ ਤਿੰਨ ਰਹਿ ਗਈਆਂ ਮੰਮੀ, ਤੇ ਤੁਸੀਂ ਕਹਿੰਦੇ ਸੀ ਨਾ ਫੇਰ ਲੈਣ ਜਾਣੀਆਂ ਵਾ।
ਤੂੰ ਮੈਨੂੰ ਦੱਸਿਆ ਕਿਉਂ ਨੀ? ਤੂੰ ਤਾਂ ਨਹੀਂ ਮੈਂ ਦੱਸੂਗੀ, ਮੈਂ ਕਿਹਾ ਦੋ ਪੁੜੀਆਂ ਰਹਿਣਗੀਆਂ ਤੇ ਮੈਨੂੰ ਦੱਸੀਂ, ਤੂੰ ਤੇ ਮੈਨੂੰ ਦੱਸਿਆ ਨਹੀਂ। ਤੂੰ ਉਹ ਪੁੜੀਆਂ ਨੂੰ ਰਹਿਣ ਦੇ, ਅੱਜ ਖਾ ਲੈ ਜਿਹੜੀ ਖਾਣੀ, ਰਹਿਣ ਦੇ ਪੁੜੀਆਂ। ਆਪਾਂ ਸਰੂ ਪਿੰਡ ਜਾਣਾ, ਸਰੂ ਪਿੰਡੋਂ ਜਾ ਕੇ ਦਵਾਈ ਲਿਆਉਣੀ।
ਨਾਲੇ ਮੰਮੀ ਜੀ, ਸਰੂ ਪਿੰਡ ਦਾ ਮੈਨੂੰ ਪਤਾ ਵਾ, ਨਾ ਉੱਥੇ ਕੋਈ ਰਾਹ ਨਾ ਖੈੜਾ। ਤੁਹਾਨੂੰ ਪਤਾ ਉੱਥੇ ਕੋਈ ਆਟੋ ਰਿਕਸ਼ਾ ਨਹੀਂ ਜਾਂਦਾ ਹੈਗਾ। ਉੱਤੋਂ ਗਰਮੀ ਦੇ ਦਿਨ ਆ, ਲੂ ਵਗਦੀ ਆ। ਜੇ ਅਸੀਂ ਇੱਥੋਂ ਤੁਰੇ ਵੀ ਨਾ ਤੇ ਸਾਨੂੰ ਬੜਾ ਟਾਈਮ ਲੱਗਣਾ ਪਹੁੰਚਦਿਆਂ, ਤੇ ਉੱਥੇ ਤੁਰ ਕੇ ਅੱਗੋਂ ਜਾਣਾ ਜੇ, ਸਾਡੇ ਕੋਲ ਗੱਡੀ ਵੀ ਨਹੀਂ ਹੈਗੀ।
ਪੁੱਤ, ਅਸੀਂ ਠੰਡੇ ਠੰਡੇ ਨਿਕਲ ਜਾਂਗੇ ਤੇ ਫਿਰ ਕੀ ਕਰਨਾ, ਆਪਣੀ ਲੋੜ ਨੂੰ ਜਾਣਾ ਆਪਾਂ। ਕੋਈ ਨਹੀਂ, ਹੌਲੀ ਹੌਲੀ ਤੁਰ ਜਾਂਗੇ।
ਪਰ ਮੰਮੀ, ਮੈਨੂੰ ਨਹੀਂ ਸਹੀ ਲੱਗਣ ਡਿਆ ਕਿ ਮੈਂ ਇੱਕ ਦਵਾਈ ਖਾਣ ਡਈ ਆ, ਉਹ ਅਜੇ ਕੰਪਲੀਟ ਨਹੀਂ ਹੋਈ ਤੇ ਉਹਨੂੰ ਛੱਡ ਕੇ ਮੈਂ ਹੁਣ ਦੂਜੀ ਦਵਾਈ ਵੱਲ ਚੱਲ ਜਾਂ, ਮੈਨੂੰ ਸਹੀ ਨਹੀਂ ਲੱਗਣ ਡਿਆ।
ਨਹੀਂ, ਹੁਣ ਤੇਰੀ ਨਨਾਣ ਨੇ ਚੇਚਾ ਪਤਾ ਕੀਤਾ, ਉਹਦੀ ਸੱਸ ਕਹਿੰਦੀ ਵੀ ਉੱਥੋਂ ਲੋਕਾਂ ਨੂੰ ਬੜਾ ਫਰਕ ਪਿਆ ਵਾ, ਫਿਰ ਉਹਨਾਂ ਦੀ ਵੀ ਤਾਂ ਸੁਣਨੀ ਕਿ ਨਹੀਂ ਸੁਣਨੀ ਆਪਾਂ?
ਮੰਮੀ, ਇਹ ਵੀ ਤੇ ਇਹੀ ਕਹਿੰਦੀ ਸੀ, ਸ਼ਰਤੀਆ ਇਲਾਜ ਆ।
ਕੋਈ ਗੱਲ
ਜੇ ਨਾ ਫਰਕ ਪਊਗਾ ਤੇ ਤੁਸੀਂ ਪੈਸੇ ਵਾਪਸ ਲੈ ਲਿਓ।
ਤੂੰ ਛੱਡ ਦੇ, ਅਸੀਂ ਦੂਜੀ ਵਾਰ ਉਹਦੇ ਕੋਲ ਦਵਾਈ ਲੈਣ ਨਹੀਂ ਜਾਣਾ। ਸਾਨੂੰ ਹੋਰ ਥੋੜਾ ਜਿਹਾ ਫਰਕ ਵੀ ਲੱਗਦਾ ਤਾਂ ਅਸੀਂ ਜਾਂਦੇ, ਅਸੀਂ ਉੱਥੇ ਹੀ ਜਾਣਾ ਹੁਣ। ਉੱਥੋਂ ਜ਼ਿਆਦਾ ਚਿਰ ਦਵਾਈ ਵੀ ਨਹੀਂ ਖਾਣੀ ਪੈਣੀ, ਥੋੜੀ ਦਵਾਈ ਖਾਣੀ ਪੈਣੀ। ਤੂੰ ਤਿਆਰ ਹੋਵੀਂ ਸਵੇਰੇ ਸਵਖਤੇ ਟਾਈਮ ਨਾਲ, ਤਾਂ ਆਪਾਂ ਨਿਕਲ ਜਾਂਗੇ ਦੋਵੇਂ ਜਣੀਆਂ। ਤੇ ਬਹੁਤੀ ਵਾਰ ਗੱਲ ਨਾ ਮੈਨੂੰ ਕੁਹਾਵੀਂ, ਚੁੱਪ ਕਰਕੇ ਤੂੰ, ਨਹੀਂ ਤੇ ਰਾਣੇ ਦੇ ਕੰਨੀ ਗੱਲ ਪੈ ਜੂ, ਪੈ ਜੂ, ਨਹੀਂ ਪਊ ਤਾਂ ਆਪਾਂ ਪਾਉਣ ਨਹੀਂ ਜਾਣੀ, ਨਿਕਲ ਜਾਣਾ ਆਪਾਂ ਮਾਵਾਂ ਧੀਆਂ ਦੋਵਾਂ ਨੇ। ਉਹ ਤਾਂ ਪਤਾ ਮੈਨੂੰ ਕਿੰਨੀ ਟੈਨਸ਼ਨ ਹੈ। ਤੂੰ ਮੇਰੇ ਵੱਲ ਵੇਖ ਨਾ, ਮੈਂ ਤੇਰੇ ਵੱਲ ਵੇਹਨੀ ਪਈ ਆਂ। ਤੂੰ ਮੇਰੇ ਵੱਲ ਕੀ ਵੇਹਨੀ ਹੈ? ਮੈਂ ਤੈਨੂੰ ਵੇਹਨੀ ਆ ਵੀ ਤੇਰਾ ਕਿਸੇ ਤਰ੍ਹਾਂ ਬਾਬਾ ਝੋਲੀ ਭਰੇ ਤੇ ਮੈਨੂੰ ਵੀ ਠੰਡ ਪਵੇ।
ਚਲੋ ਮੰਮੀ ਠੀਕ ਹੈ, ਮੈਂ ਸਬਜ਼ੀ ਲੈ ਕੇ ਆਈ, ਕੱਟ ਲਈਏ ਫਿਰ।
ਲਿਆ ਫੜਾ, ਫੜਾ, ਤੜਕਾ ਤੁੜਕਾ ਲੈ ਆਵੀਂ, ਲਸਣ ਲੁਸਣ ਲੈ ਆਵੀਂ। ਕੁੜੀ ਸਮਝ ਹੀ ਨਹੀਂ ਆਉਂਦੀ, ਮੈਂ ਦਵਾਈ ਖਾਣ ਡਈ ਆ, ਹੁਣ ਨਹੀਂ ਮੈਂ ਉੱਥੇ ਜਾਣਾ। ਹਾਏ, ਇੱਕ ਡਾਕਟਰ ਕੋਲ ਨਾ ਫਰਕ ਪਵੇ ਕਿ ਦੂਜੇ ਕੋਲ ਜਾਣਾ ਹੀ ਪੈਂਦਾ। ਹੁਣ ਤੂੰ ਹਫਤਾ ਦਵਾਈ ਖਾ ਲਈ ਆ, ਦੂਜੀ ਵਾਰ ਅਸੀਂ ਜਾਣਾ ਸੀ, ਤੇ ਅਸੀਂ ਜ਼ਰੂਰ ਜਾਣਾ? ਅਸੀਂ ਹੋਰ ਕਿਤੇ ਚੱਲ ਜਾਂਦੇ ਆਂ, ਸਰੂ ਪਿੰਡ ਚੱਲ ਜਾਂਦੇ ਆਂ, ਜਿੱਥੇ ਲੋਕਾਂ ਦੱਸਿਆ। ਉਹਦੀ ਨਾਲੇ ਸੱਸ ਨੇ ਦੱਸਿਆ ਵਾ, ਜਾਣਾ ਜ਼ਰੂਰੀ ਆ, ਨਾਲ ਉਹਨੂੰ ਲੈ ਕੇ ਜਾਊਂਗੀ ਮੈਂ। ਚੱਲ ਕੋਈ ਨਹੀਂ, ਸਵੇਰੇ ਚੱਲਦੇ, ਟਾਈਮ ਨਾਲ ਠੰਡੇ ਠੰਡੇ ਨਿਕਲ ਜਾਣਾ ਵਾ। ਪਰੇਸ਼ਾਨੀ ਤੇ ਹੈਗੀ, ਹੁਣ ਕੀ ਕਰਨਾ ਫਿਰ, ਜਾਣਾ ਤੇ ਪੈਣਾ ਹੀ।
ਸੀਮਾ, ਸੌਂ ਵੀ ਗਈ ਆ?
ਆ ਗਏ ਜੇ?
ਆਹੋ। ਉਹ ਯਾਰ, ਮੈਂ ਤੇਰੇ ਨਾਲ ਗੱਲ ਇਹ ਕਰਨੀ ਸੀ, ਸਿਮਰਤ ਦਾ ਫੋਨ ਆਉਣ ਡਿਆ।
ਇੱਥੇ ਆ ਜਾਓ, ਸਹੀ ਤਰੀਕੇ ਬਹਿ ਜਾਓ।
ਉਧਰ ਹੋ ਫਿਰ, ਅੱਗੇ ਹੋ ਫਿਰ।
ਦੱਸੋ, ਕੀ ਗੱਲ ਕਰਨੀ ਆ?
ਸਿਮਰਤ ਦਾ ਫੋਨ ਆਉਣ ਡਿਆ ਵਾ, ਉਹ ਕਹਿੰਦੀ ਮੈਨੂੰ ਵੀਰ ਜੀ ਆਣ ਕੇ ਲੈ ਜਾਓ। ਉਹ ਪਤਾ ਨਹੀਂ ਪਾਰਲਰ ਤੋਂ ਕਰਨ ਡਈ ਸੀ, ਕਹਿੰਦੀ ਮੈਂ ਕੀ ਭਰਵੱਟੇ ਕੀ ਕਹਿੰਦੇ ਆਈਬ੍ਰੋ ਬਣਵਾਉਣ ਡਈ ਸੀ।
ਨਹੀਂ, ਉਹਨੂੰ ਕੱਲ ਹੀ ਲੈ ਆਓ। ਕਿਉਂ ਕਹਿੰਦੀ ਲੈ ਜਾਓ?
ਉਹ ਕਹਿੰਦੀ ਮੇਰਾ ਰਹਿਣ ਨੂੰ ਦਿਲ ਕਰਦਾ ਵਾ, 2-4 ਦਿਨ ਮੈਂ ਰਹਿਣਾ ਵਾ।
ਤੇ ਤੁਸੀਂ ਉਹਨੂੰ ਕੀ ਕਿਹਾ ਵੀ ਮੈਂ ਲੈ ਜਾਂਦੀ?
ਹਾਂ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਲੈ ਜਾਨਾ, ਕੋਈ ਨਾ।
ਉਹ ਕਿਉਂ? ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਨਹੀਂ, ਮੈਂ ਉਦੋਂ ਤੇ ਅਜੇ ਤੁਹਾਨੂੰ ਮੈਂ ਦੱਸਣ ਡਈ ਆ ਵੀ ਸ਼ੰਮੀ ਨੂੰ ਦਵਾਈ ਖਵਾਉਂਦੀ ਉਹਦੀ ਸੱਸ ਤੇ ਰੈਸਟ ਦੱਸੀ ਆ, ਤੇ ਕੰਮ ਕਾਰ ਕਿੰਨੇ ਕਰਨਾ ਵਾ?
ਉਹ ਯਾਰ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ, ਉਹਨੂੰ ਕਿਤੇ ਐਵੇਂ ਨਜਾਇਜ਼ ਦਵਾਈਆਂ ਖਵਾਈ ਜਾਂਦੇ ਆ, ਹੋਰ ਨਾ ਕੋਈ ਨੁਕਸ ਪਾ ਕੇ ਬਹਿ ਜਾਣ।
ਚਲੋ, ਉਹ ਉਹਨਾਂ ਨੇ ਆਪਣੇ ਘਰ ਦਾ ਵੇਖਣਾ, ਜੋ ਉਹਦੀ ਸੱਸ ਨੂੰ ਚੰਗਾ ਲੱਗਦਾ ਉਹੀ ਉਹਨੇ ਕਰਨਾ ਨਾ। ਪਰ ਇਹਨੇ ਕਿਉਂ ਫੋਨ ਕਰ ਦਿੱਤਾ ਤੁਹਾਨੂੰ? ਕੰਮ ਦੇ ਮਾਰੇ ਕਹਿਣ ਡਈ ਆ?
ਕੰਮ ਦੇ ਮਾਰੇ ਨਹੀਂ, ਉਹ ਕਹਿੰਦੀ ਮੇਰਾ ਨਾ ਮਨ ਕਰਨ ਡਿਆ ਇੱਧਰ ਆਉਣ ਨੂੰ। ਕਹਿੰਦੀ ਮੈਂ ਤੁਹਾਨੂੰ 2-3 ਦਿਨ ਹੋ ਗਏ ਫੋਨ ਕਰਨ ਕਰਨ ਕਰਦੀ ਹਾਂ ਤੇ ਕੀਤਾ ਨਹੀਂ ਫੋਨ। ਤੇ ਕਹਿੰਦੀ ਮੈਨੂੰ ਵੀਰ ਜੀ ਆ ਕੇ ਲੈ ਜਾਓ, ਸਿਰਫ 3-4 ਦਿਨ ਵਾਸਤੇ ਮੈਂ ਰਹਿਣਾ, ਫੇਰ ਮੈਂ ਇੱਧਰ ਆ ਜਾਊਂਗੀ।
ਪਰ ਇਹ ਥੋੜੀ ਗੱਲ ਆ, ਜਾਂ ਤੇ ਉਹਦੀ ਸੱਸ ਮਾਂ ਸਾਨੂੰ ਕਰੇ ਫੋਨ ਵੀ ਹਾਂ ਲੱਕੀ ਤੂੰ ਆ ਕੇ ਇਹਨੂੰ ਲੈ ਜਾ, ਇਹਦਾ ਦਿਲ ਕਰਦਾ ਤੁਹਾਨੂੰ ਮਿਲਣ ਨੂੰ, ਤੇ ਜਾਂ ਸਾਹਿਲ ਆ ਕੇ ਛੱਡ ਜੇ। ਇਹ ਥੋੜੀ ਵੀ ਇਹਦੇ ਫੋਨ ਕੀਤੇ ਆ ਤੇ ਤੁਸੀਂ ਜਾ ਕੇ ਤੁਰ ਪਓ। ਚਾਚੀ ਜੀ ਨੂੰ ਪਹਿਲਾਂ ਪੁੱਛੋ ਜਾਂ ਮੰਮੀ ਨੂੰ ਪੁੱਛੋ।
ਮੇਰੀ ਗੱਲ ਤੇ ਸੁਣ ਲਾ, ਮੈਂ ਤੇਰੇ ਤੋਂ ਪਹਿਲਾਂ ਹੀ ਇਹਨੂੰ ਇਹ ਗੱਲ ਕਹੀ ਆ, ਮੈਂ ਕਿਹਾ ਸਾਹਿਲ ਨੂੰ ਕਹੋ ਛੱਡ ਜਾ, ਨਾਲੇ ਸਾਹਿਲ ਆ ਜਾਏਗਾ ਇੱਥੇ, ਸਾਨੂੰ ਮਿਲ ਜਾਏਗਾ। ਤੇ ਕਹਿੰਦੀ ਨਹੀਂ, ਸਾਹਿਲ ਕੰਮ ਤੇ ਆ ਤੇ ਰਾਣੇ ਭਾਜੀ ਵੀ ਕੰਮ ਤੇ ਹੀ ਆ, ਤੇ ਤੁਸੀਂ ਮੈਨੂੰ ਲੈ ਜਾਓ। ਹਾਂ।
ਵੈਸੇ ਨਾ ਇਹ ਨਾ ਸਮਝਦਾਰੀ ਨਹੀਂ ਵਰਤਦੀ, ਹੁਣ ਇਹ ਵਿਆਹੀ ਗਈ ਆ। ਜਿਹੜੀ ਸ਼ੰਮੀ ਆ ਨਾ, ਪੂਰੀ ਸਮਝਦਾਰੀ ਵਰਤਦੀ ਆ, ਘਰ ਨੂੰ ਘਰ ਸਮਝਦੀ ਆ। ਹੁਣ ਉਹਨੂੰ ਵਿਚਾਰੀ ਨੂੰ ਜੇ ਰੈਸਟ ਕਹਿ ਹੀ ਦਿੱਤੀ ਆ ਤੇ ਜੇ ਇਹਨੂੰ ਕੰਮ ਪੈ ਗਿਆ ਤੇ ਤਾਂ ਕਹਿੰਦੀ, ਮੈਂ ਵੀ ਇਹਨੂੰ ਜਾਣਨੀ ਆ।
ਪਰ ਉਹ ਤੇ ਮੈਨੂੰ ਕਹਿੰਦੀ ਸੀ, ਕਹਿੰਦੀ ਮੈਂ ਮੰਮੀ ਨੂੰ ਪੁੱਛ ਲਿਆ ਵਾ ਤੇ ਮੰਮੀ ਕਹਿੰਦੇ ਜਾ ਕੋਈ ਗੱਲ ਨਹੀਂ, ਕਰ ਲਾਂਗੇ ਆਪਾਂ ਮਗਰੋਂ, ਸਾਰ ਲਾਂਗੇ।
ਉਹਨੇ ਕਿਹਾ ਵੀ ਮੈਂ ਮੰਮੀ ਨੂੰ ਪੁੱਛ ਲਿਆ ਤੇ ਤੂੰ ਜਾ, ਤੇ ਤੁਸੀਂ ਮੰਨ ਗਏ। ਤੁਸੀਂ ਪਹਿਲਾਂ ਉਹਦੀ ਸੱਸ ਨਾਲ ਗੱਲ ਕਰੋ, ਤੁਸੀਂ ਤੇ ਅੱਬਲ ਕਰੋ ਹੀ ਨਾ। ਜਾਂ ਚਾਚੀ ਜੀ ਨੂੰ ਕਹੋ ਤੇ ਜਾਂ ਮੰਮੀ ਨੂੰ ਕਹੋ। ਜੇ ਤੁਹਾਨੂੰ ਕਹਿਣਗੇ ਨਾ ਵੀ ਲੈ ਆਓ ਤੇ ਫੇਰ ਜਾਇਓ, ਉਂਝ ਨਾ ਜਾਇਓ। ਐਵੇਂ ਉਹਨਾਂ ਦੇ ਘਰ ਕਲੇਸ਼ ਪਏਗਾ। ਤੁਹਾਨੂੰ ਪਤਾ ਤਾਂ ਹੈ ਵਾ ਉਹਦੀ ਸੱਸ ਕਿਵੇਂ ਦੀ, ਉਹਨੇ ਕਹਿਣਾ ਜੇ ਇੱਕ ਨੂੰ ਆਪਾਂ ਦਵਾਈ ਖਵਾਉਂਦੇ, ਤੁਸੀਂ ਚੁੱਕ ਕੇ ਦੂਜੀ ਕੁੜੀ ਲੈ ਚੱਲੇ ਜੇ। ਤੁਹਾਨੂੰ ਨਹੀਂ ਪਤਾ, ਤੁਹਾਨੂੰ ਨਹੀਂ ਬੱਚੇ ਦੀ ਲੋੜ ਹੈਗੀ? ਫੇਰ ਬੋਲੇਗੀ ਸਾਨੂੰ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਹੁਣ ਕਰਾਂ ਕੀ। ਮੈਂ ਤੈਨੂੰ ਕਹਿ ਬੈਠਾ, ਮੈਂ ਕਿਹਾ ਮੈਂ ਆਉਣਾ, ਲੈ ਜਾਣਾ ਤੈਨੂੰ, ਕੋਈ ਨਹੀਂ।
ਮੈਂ ਤੁਹਾਨੂੰ ਇਹੋ ਹੀ ਤਾਂ ਕਹਿਣੀ, ਤੁਸੀਂ ਹਾਮੀ ਕਿਉਂ ਭਰੀ? ਪਹਿਲਾਂ ਉਹਨਾਂ ਕਹ ਮੇਰੀ ਗੱਲ ਕਰਾ ਜਾ ਕੇ, ਜਾਂ ਸਾਹਿਲ ਨਾਲ ਕਰਾ ਜਾਂ ਮੰਮੀ ਨਾਲ ਕਰਾ, ਫਿਰ ਮੈਂ ਤੈਨੂੰ ਆਪੇ ਲੈ ਜਾਵਾਂ।
ਤੇ ਮੈਂ ਇਸ ਤਰ੍ਹਾਂ ਕਰਦਾ, ਸਾਹਿਲ ਨੂੰ ਫੋਨ ਕਰ ਦਿੰਦਾ ਵਾਂ ਤੇ ਜਾਂ ਤੂੰ ਉਹਦੀ ਨਾ ਸੱਸ ਨਾਲ ਗੱਲ ਕਰ ਲੈ।
ਨਹੀਂ, ਇਹ ਕੱਪੜੇ ਲੈ ਕੇ ਉੱਥੇ ਪਾਰਲਰ ਤੇ ਬੈਠੀ ਹੈ ਜਿਹੜੀ ਕਹਿੰਦੀ ਲੈ ਜਾਓ?
ਉਹ ਨਹੀਂ, ਕਹਿੰਦੀ ਪਾਰਲਰ ਤੋਂ ਮੈਨੂੰ ਉਧਰ ਮੰਮੀ ਵੱਲ ਲੈ ਜਾਓ ਤੇ ਉਧਰੋਂ ਮੁੜ ਕੇ ਇੱਧਰ ਆਪਣੇ ਘਰ ਲੈ ਆਇਓ। ਉਹ ਕਹਿੰਦੀ ਦੋਵੇਂ ਕੰਮ ਚੱਲ ਜਾਣਗੇ। ਤੇ
ਤੁਸੀਂ ਰਹਿਣ ਦਿਓ, ਐਵੇਂ ਨਹੀਂ ਜਾਣਾ ਹੈਗਾ। ਜਿੰਨਾ ਚਿਰ ਉਹਦੀ ਸੱਸ ਮਾਂ ਦਾ ਜਾਂ ਸਾਹਿਲ ਦਾ ਫੋਨ ਨਹੀਂ ਨਾ ਆਇਆ, ਓਨਾ ਚਿਰ ਨਹੀਂ ਤੁਸੀਂ ਜਾਣਾ ਹੈਗਾ।
ਚੱਲ ਵੇਖ ਲੈ ਫਿਰ, ਤੂੰ ਕਰ ਲੈ ਫੋਨ।
ਮੈਂ ਕਰਾਂਗੀ, ਮੈਂ ਪੁੱਛਾਂਗੀ, ਮੈਂ ਇੰਜ ਥੋੜੀ ਤੁਹਾਨੂੰ ਭੇਜਣਾ ਵਾ। ਤੁਹਾਨੂੰ ਤੇ ਪਤਾ ਵਾ ਮੇਰੀ ਭੈਣ ਪੈਰ ਪੈਰ ਤੇ ਝੂਠ ਬੋਲਦੀ ਤੇ ਕੰਮ ਨੂੰ ਬਚਦੀ ਆ।
ਆ ਲੈ ਫੜ।
ਤੇ ਤਾਂ ਕਰਕੇ ਉਹ ਜਾਂਦੀ ਆ।
ਫੋਨ ਕਰਕੇ ਪੁੱਛ ਲੈ ਫਿਰ, ਹੈਂ ਮੈਂ।
ਐਵੇਂ ਤੁਸੀਂ ਮੂੰਹ ਚੁੱਕੋ ਤੇ ਤੁਰ ਪਓ ਉਹਨੂੰ ਲੈਣ। ਲੈ, ਮੈਨੂੰ ਫੋਨ ਫੜਾ ਗਏ। ਮੈਂ ਨਹੀਂ ਕਰਦੀ ਫੋਨ। ਮੈਨੂੰ ਨਹੀਂ ਪਤਾ ਕਿਉਂ ਇਹਨਾਂ ਨੂੰ ਕਹਿੰਦੀ ਵੀ ਲੈ ਜਾਓ। ਕੰਮ ਤੋਂ ਬਚਣ ਦੀ ਮਾਰੇ ਕਹਿੰਦੀ ਆ। ਜਾਣਨੀ ਇਹਨੂੰ ਮੈਂ, ਇੱਥੇ ਸੀ ਤੇ ਇੱਥੇ ਮੇਰੇ ਸਿਰ ਤੇ ਰਾਜ ਕਰ ਲਿਆ। ਸਾਰਾ ਦਿਨ ਸੁੱਤੀ ਰਹਿਣਾ ਤੇ ਕੰਮ ਕਰਨਾ ਨਹੀਂ। ਜੇ ਮੈਂ ਕਹਿਣਾ ਮੰਮੀ ਨੂੰ ਕਹੋ ਕੋਈ ਕੰਮ ਨੂੰ, ਤੇ ਕੰਮ ਜੀ ਨਾ, ਉਹਨੂੰ ਸੌਂ ਲੈਣ ਦੇ, ਸਹੁਰੇ ਜਾ ਕੇ ਕੰਮ ਕਰਨਾ। ਸਹੁਰੇ ਗਈ ਤੇ ਕਿਸਮਤ ਇੰਨੀ ਚੰਗੀ ਰੱਬ ਨੇ ਲਿਖ ਦਿੱਤੀ, ਸ਼ੰਮੀ ਦੇ ਨਾਲ ਹੀ ਉਹਦੇ ਸਹੁਰੇ ਉੱਥੇ ਬਣ ਗਏ ਤੇ ਸਾਰਾ ਕੰਮ ਸ਼ੰਮੀ ਕਰਦੀ ਉੱਥੇ। ਤੇ ਲੈ ਆਓ ਇਹਨੂੰ ਇੱਥੇ ਪਟਰਾਣੀ ਨੂੰ, ਦੋ ਦਿਨ ਕੰਮ ਕਰਨਾ ਪਿਆ ਤੇ ਤਿੱਤਰੀਆਂ ਘੁੰਮ ਗਈਆਂ। ਨਾ ਤੇ ਮੈਂ ਮੰਮੀ ਨੂੰ ਦੱਸਣਾ ਵਾ ਤੇ ਨਾ ਮੈਂ ਚਾਚੀ ਜੀ ਨੂੰ। ਮੈਂ ਤੇ ਕਹਿਣਾ ਮੈਨੂੰ ਚੇਤਾ ਹੀ ਭੁੱਲ ਗਿਆ। ਰਹਿਣ ਦਿਓ ਇਹਨੂੰ, ਕਰਨ ਦਿਓ ਕੰਮ ਉੱਥੇ। ਜਾਵਾਂ ਕਿਤੇ, ਇਹੋ ਹੀ ਨਾ ਕਿਤੇ ਮੰਮੀ ਦੇ ਕੰਨ 'ਚ ਵਾਲਾ ਪਾ ਦੇਣ।